ਕਨੌਰੀ ਬਾਰਡਰ ਤੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਇੱਕ 23 ਸਾਲ ਦਾ ਨੌਜਵਾਨ ਸੁਭਕਰਨ ਸਿੰਘ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਸੀ ਮੋੜ ਏਰੀਆ ਦਾ ਰਹਿਣ ਵਾਲਾ ਸੀ ਉਹਦੇ ਸਿਰ ਦੇ ਵਿੱਚ ਪਿੱਛੋਂ ਆ ਕੇ ਗੋਲੀ ਵੱਜੀ ਹੈ ਜਿਹੜੀ ਅਨਪ੍ਰਵੋਕਟ ਫਾਇਰਿੰਗ ਹਰਿਆਣੇ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਈ ਦਿਨਾਂ ਅਸੀਂ ਬਹੁਤ ਦੇਰ ਤੋਂ ਇਹ ਭਗਵੰਤ ਮਾਨ ਜੀ ਨੂੰ ਕਹਿ ਰਹੇ ਸੀ ਭਗਵੰਤ ਮਾਨ ਜੀ ਸੈਂਟਰ ਦੀ ਵਿਚੋਲਗੀ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਖੜੇ ਹੋ ਪੰਜਾਬ ਦੀ ਕਿਸਾਨੀ ਨਾਲ ਖੜੇ ਹੋ ਤੁਸੀਂ ਕਈ ਦਿਨਾਂ ਤੋਂ तकरीबन 150 ਤੋਂ ਵੱਧ ਕਿਸਾਨ ਸਾਡਾ ਫੱਟੜ ਹੋ ਚੁੱਕਿਆ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਹੋ ਹੈ ਤੁਸੀਂ ਅਜੇ ਤੱਕ ਇੱਕ ਵੀ ਐਫ ਆਈ ਆਰ ਦਰਜ ਨਹੀਂ ਕਿਸੇ ਪੁਲਿਸ ਸਟੇਸ਼ਨ 'ਚ ਕੀਤੀ ਸਾਡੀ ਮੰਗ ਹੈ ਕਿ ਇਮੀਡੀਏਟਲੀ ਹੋਮ ਮਿਨਿਸਟਰ ਹਰਿਆਣਾ ਐਨ ਐਲ ਵਜ ਤੇ ਕੇਸ ਰਜਿਸਟਰ ਕੀਤਾ ਜਾਵੇ 302 ਆਈ ਪੀ ਸੀ ਦੇ ਥੱਲੇ ਉਹ ਡਾਇਰੈਕਟਰੀ ਇਹਦੇ ਵਿੱਚ ਇਨਵੋਲਡ ਨੇ ਇੱਕ ਸਾਡਾ ਨੌਜਵਾਨ ਵੀਰ ਜਿਹੜਾ ਜਿਹੜਾ ਹੁਣੇ ਸ਼ਹਾਦਤ ਪਾ ਗਿਆ ਉਹ ਕਿਸੇ ਨਿੱਜੀ ਆਪਣੇ ਪਰਸਨਲ ਮੁੱਦੇ ਵਾਸਤੇ ਨਹੀਂ ਉਹ ਕਿਸਾਨੀ ਦੇ ਸੰਘਰਸ਼ ਦੇ ਵਿੱਚ ਆਇਆ ਸੀ ਹਿੰਦੁਸਤਾਨ ਦੀ ਸਮੁੱਚੀ ਕਿਸਾਨੀ ਨੂੰ ਸਾਡੇ ਕਿਸਾਨ ਵੀਰਾਂ ਦੀ ਪਿੱਠ ਪਿੱਛੇ ਖੜਨਾ ਚਾਹੀਦਾ ਹੈ ਔਰ ਕਿਸਾਨ ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ ਅਸੀਂ ਹਰ ਤੁਹਾਡੇ ਕਦਮ ਨੇ ਕਦਮ ਨਾਲ ਲਾ ਕੇ ਤੁਹਾਡੀ ਪਿੱਠ ਪਿੱਛੇ ਹਾਂ ਬਟ ਮੇਰੀ ਗੁਜ਼ਾਰਿਸ਼ ਇਹ ਹੈ ਕਿ ਆਪਾਂ ਪੀਸਫੁਲੀ ਸ਼ਾਂਤੀ ਤੋਂ ਕੰਮ ਲਈਏ ਸਾਡੇ ਨੌਜਵਾਨ ਵੀਰਾਂ ਨੂੰ ਮੈਂ ਬੇਤੀ ਕਰੂੰਗਾ ਤੇ ਸੈਂਟਰਲ ਗਵਰਨਮੈਂਟ ਨੂੰ ਮੈਂ ਕਹੂੰਗਾ ਕਿ ਇੱਕੋ ਤਰੀਕਾ ਹੈ ਨਹੀਂ ਜੇ ਪੰਜਾਬ ਦੇ ਕਿਸਾਨ ਪੀਸਫੁਲੀ ਸੈਂਟਰ ਦੀ ਸਰਕਾਰ ਦੇ ਨਾਲ ਗੱਲਬਾਤ ਕਰਨ ਵਾਸਤੇ ਦਿੱਲੀ ਵਿੱਚ ਕੂਚ ਕਰ ਰਹੇ ਨੇ ਤੇ ਹਰਿਆਣੇ ਵਿੱਚ ਉਹਨਾਂ ਨੂੰ ਸੇਫ ਪੈਸੇਜ ਦੇਣਾ ਚਾਹੀਦਾ ਇਹ ਤੌਰ ਤਰੀਕਾ ਜਿਹੜਾ ਹਰਿਆਣਾ ਸਰਕਾਰ ਨੇ ਜਿਹੜਾ ਇਸ ਟਾਈਮ ਇਸ ਟਾਈਮ ਫੜਿਆ ਇਹਦੀ ਮੈਂ ਨਿਖੇਦੀ ਕਰਨਾ ਇਹ ਬਹੁਤ ਗਲਤ ਹੈ ਇਹ ਡਿਕੋਨੀਅਨ ਜਿਹੜੇ ਜੋ ਸਿਸਟਮ ਹੈ ਇਹਨਾਂ ਦਾ ਕਈ ਦਿਨਾਂ ਦੇ ਲਗਾਤਾਰ ਆ ਜਿਹੜੇ ਬੰਬੋ ਸੁੱਤੇ ਜਾ ਰਹੇ ਨੇ ਗੋਲੀਆਂ ਚਲਾਈਆਂ ਜਾ ਰਹੀਆਂ ਐ ਇਵਨ ਇਥੋਂ ਤੱਕ ਕਿ ਸ਼ਰਿਆਂ ਦਾ ਦੁਨਾਲੀ ਦਾ ਵੀ ਇਸਤੇਮਾਲ ਕੀਤਾ ਗਿਆ ਬਹੁਤ ਸਾਰੇ ਬੰਦਿਆਂ ਦੇ ਜਿਹੜੇ ਜ਼ਖਮੀ ਹੋਏ ਨੇ ਇਹਨਾਂ ਤੋਂ ਤੋਂ ਇਹਦੇ ਇਹਨਾਂ ਨੂੰ ਇਮੀਡੀਟਲੀ ਰੋਕ ਲਾਣੀ ਚਾਹੀਦੀ ਏ ਪਹੁੰਚ ਕਰਨਾ ਚਾਹੀਦਾ ਹੈ ਸੈਂਟਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਇੱਕ ਵਾਰ ਮੈਂ ਫੇਰ ਕਹਿਣਾ ਚਾਹੁੰਦਾ ਜਿੰਨੇ ਜ਼ਖਮੀ ਕਿਸਾਨ ਨੇ ਸਾਰਿਆਂ ਦੀ ਇੰਡੀਵਿਜੁਅਲ ਐਫ ਆਈ ਆਰਾਂ ਕਟੋ ਤੇ ਜ਼ਿੰਮੇਵਾਰੀ ਸਿੱਧੇ ਤੌਰ 'ਤੇ ਹੋਮ ਮਿਨਿਸਟਰ ਦੀ ਤੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹਨਾਂ ਦੀ ਸਿੱਧੇ ਤੌਰ 'ਤੇ ਇਹਦੇ ਵਿੱਚ ਇਹਨਾਂ ਦੇ ਨਾਂ ਰਜਿਸਟਰ ਹੋਣੇ ਚਾਹੀਦੇ ਇਹਨਾਂ ਦੇ ਅਗੇਂਸਟ ਐਫ ਆਈ ਆਰ ਦਰਜ ਹੋਣੀ ਚਾਹੀਦੀ ਖਨੋਰੀ ਬਾਰਡਰ ਤੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਇੱਕ 23 ਸਾਲ ਦਾ ਨੌਜਵਾਨ ਸ਼ੁਭਕਰਨ ਸਿੰਘ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਸੀ ਮੋੜ ਏਰੀਆ ਦਾ ਰਹਿਣ ਵਾਲਾ ਸੀ ਉਹਦੇ ਸਿਰ ਦੇ ਵਿੱਚ ਪਿੱਛੋਂ ਆ ਕੇ ਗੋਲੀ ਵੱਜੀ ਹੈ ਜਿਹੜੀ ਅਨਪ੍ਰਵੋਕਟ ਫਾਇਰਿੰਗ ਹਰਿਆਣੇ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਈ ਦਿਨਾਂ ਅਸੀਂ ਬਹੁਤ ਦੇਰ ਤੋਂ ਇਹ ਭਗਵੰਤ ਮਾਨ ਜੀ ਨੂੰ ਕਹਿ ਰਹੇ ਸੀ ਭਗਵੰਤ ਮਾਨ ਜੀ ਸੈਂਟਰ ਦੀ ਵਿਚੋਲਗੀ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਖੜੇ ਹੋ ਪੰਜਾਬ ਦੀ ਕਿਸਾਨੀ ਨਾਲ ਖੜੇ ਹੋ ਤੁਸੀਂ ਕਈ ਦਿਨਾਂ ਤੋਂ ਤਕਰੀਬਨ 150 ਤੋਂ ਵੱਧ ਕਿਸਾਨ ਸਾਡਾ ਫਟੜ ਹੋ ਚੁੱਕਿਆ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਹੋ ਹੈ ਤੁਸੀਂ ਅਜੇ ਤੱਕ ਇੱਕ ਵੀ ਐਫ ਆਈ ਆਰ ਦਰਜ ਨਹੀਂ ਕਿਸੇ ਪੁਲਿਸ ਸਟੇਸ਼ਨ 'ਚ ਕੀਤੀ ਸਾਡੀ ਮੰਗ ਹੈ ਕਿ ਇਮੀਡੀਏਟਲੀ ਹੋਮ ਮਿਨਿਸਟਰ हरियाणा ਅਨਲ ਵਿੱਚ ਤੇ ਕੇਸ ਰਜਿਸਟਰ ਕੀਤਾ ਗਿਆ 302 ਆਪੀਸੀ ਦੇ ਥੱਲੇ ਉਹ ਡਾਇਰੈਕਟਰੀ ਇਹਦੇ ਵਿੱਚ ਇਨਵੋਲਡ ਨੇ ਇੱਕ ਸਾਡਾ ਨੌਜਵਾਨ ਵੀਰ ਜਿਹੜਾ ਹੈ ਜਿਹੜਾ ਹੁਣੇ ਸ਼ਹਾਦਤ ਪਾ ਗਿਆ ਉਹ ਕਿਸੇ ਨਿੱਜੀ ਆਪਣੇ ਪਰਸਨਲ ਮੁੱਦੇ ਵਾਸਤੇ ਨਹੀਂ ਉਹ ਕਿਸਾਨੀ ਦੇ ਸੰਘਰਸ਼ ਦੇ ਵਿੱਚ ਆਇਆ ਸੀ ਹਿੰਦੁਸਤਾਨ ਦੀ ਸਮੁੱਚੀ ਕਿਸਾਨੀ ਨੂੰ ਸਾਡੇ ਕਿਸਾਨ ਵੀਰਾਂ ਦੀ ਪਿੱਠ ਪਿੱਛੇ ਖੜਨਾ ਚਾਹੀਦਾ ਹੈ ਔਰ ਕਿਸਾਨ ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ ਅਸੀਂ ਹਰ ਤੁਹਾਡੇ ਕਦਮ ਨੇ ਕਦਮ ਨਾਲ ਲਾ ਕੇ ਤੁਹਾਡੀ ਪਿੱਠ ਪਿੱਛੇ ਹਾਂ ਬਟ ਮੇਰੀ ਗੁਜ਼ਾਰੇਸ਼ ਇਹ ਹੈ ਕਿ ਆਪਾਂ ਪੀਸਫੁਲੀ ਸ਼ਾਂਤੀ ਤੋਂ ਕੰਮ ਲਈਏ ਸਾਡੇ ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਤੇ ਸੈਂਟਰਲ ਗਵਰਨਮੈਂਟ ਨੂੰ ਮੈਂ ਕਹੂੰਗਾ ਕਿ ਇੱਕੋ ਤਰੀਕਾ ਹੈ ਨਹੀਂ ਜੇ ਪੰਜਾਬ ਦੇ ਕਿਸਾਨ ਪੀਸਫੁਲੀ ਸੈਂਟਰ ਦੀ ਸਰਕਾਰ ਦੇ ਨਾਲ ਗੱਲਬਾਤ ਕਰਨ ਵਾਸਤੇ ਦਿੱਲੀ ਵਿੱਚ ਕੂਚ ਕਰ ਰਹੇ ਨੇ ਤੇ ਹਰਿਆਣੇ ਵਿੱਚ ਉਹਨਾਂ ਨੂੰ ਸੇਫ ਪੈਸੇਜ ਦੇਣਾ ਚਾਹੀਦਾ ਹੈ ਇਹ ਤੌਰ ਤਰੀਕਾ ਜਿਹੜਾ ਹਰਿਆਣਾ ਸਰਕਾਰ ਨੇ ਜਿਹੜਾ ਇਸ ਟਾਈਮ ਇਸ ਟਾਈਮ ਫੜਿਆ ਇਹਦੀ ਮੈਂ ਨਿਖੇਦੀ ਕਰਨਾ ਇਹ ਬਹੁਤ ਗਲਤ ਹੈ ਇਹ ਡਿਕੋਨੀਅਲ ਜਿਹੜੇ ਜੋ ਸਿਸਟਮ ਹੈ ਇਹਨਾਂ ਦਾ ਕਈ ਦਿਨਾਂ ਦੇ ਲਗਾਤਾਰ ਆ ਜਿਹੜੇ ਬੰਬੋsੁੱਟੇ ਜਾ ਰਹੇ ਨੇ ਗੋਲੀਆਂ ਚਲਾਈਆਂ ਜਾ ਰਹੀਆਂ ਹੈ ਇਵਨ ਇਥੋਂ ਤੱਕ ਕਿ ਸ਼ਰਿਆਂ ਦਾ ਦੁਨਾਲੀ ਦਾ ਵੀ ਇਸਤੇਮਾਲ ਕੀਤਾ ਗਿਆ ਬਹੁਤ ਸਾਰੇ ਬੰਦਿਆਂ ਦੇ ਜਿਹੜੇ ਜ਼ਖਮੀ ਹੋਏ ਨੇ ਇਹਨਾਂ ਤੋਂ ਤੋਂ ਇਹਦੇ ਇਹਨਾਂ ਨੂੰ ਇਮੀਡੀਏਟਲੀ ਰੋਕ ਲਾਣੀ ਚਾਹੀਦੀ ਹੈ ਉਹ ਬੰਦ ਕਰਨਾ ਚਾਹੀਦਾ ਹੈ ਸੈਂਟਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਇੱਕ ਵਾਰ ਮੈਂ ਫੇਰ ਕਹਿਣਾ ਚਾਹਨਾ ਜਿੰਨੇ ਜ਼ਖਮੀ ਕਿਸਾਨ ਨੇ ਸਾਰਿਆਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕਟੋ ਤੇ ਜ਼ਿੰਮੇਵਾਰੀ ਸਿੱਧੇ ਤੌਰ ਹੋਮ ਮਿਨਿਸਟਰ ਦੀ ਤੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹਨਾਂ ਦੀ ਸਿੱਧੇ ਤੌਰ ਇਹਦੇ ਵਿੱਚ ਇਹਨਾਂ ਦੇ ਨਾਮ ਰਜਿਸਟਰ ਹੋਣੇ ਚਾਹੀਦੇ ਇਹਨਾਂ ਦੇ ਅਗੇਂਸਟ ਐਫ ਆਈ ਆਰ ਦੱਚ ਹੋਣੀ ਚਾਹੀਦੀ